ਕਿ ਤੁਸੀਂ ਟਰੈਕਟਰ ਲੈ ਕੇ ਨਹੀਂ ਜਾ ਸਕਦੇ, ਤੁਸੀਂ ਪੈਦਲ ਜਾ ਸਕਦੇ ਹੋ। ਕਿਸਾਨਾਂ ਨੇ ਪਹਿਲਾਂ ਟਰੈਕਟਰਾਂ ਤੇ ਮਾਰਚ ਕਰਨ ਦਾ ਫੈਸਲਾ ਲਿਆ ਸੀ, ਪਰ ਜਦੋਂ ਬੈਠ ਕੇ ਗੱਲਬਾਤ ਹੋਈ ਹੈ ਤਾਂ ਕਿਸਾਨਾਂ ਨੇ ਇਹਨਾਂ ਦਾ ਇਹ ਮਨਜ਼ੂਰ ਕਰ ਲਿਆ ਕਿ ਅਸੀਂ ਤੁਰ ਕੇ ਮਾਰਚ ਕਰਾਂਗੇ। ਕੱਲ੍ਹ ਜਿਹੜਾ ਤਰੀਕ ਲੰਘੀ ਆ 8 ਦਸੰਬਰ ਨੂੰ, ਔਰ ਕਿਸਾਨਾਂ ਤੇ ਤੁਰ ਕੇ ਜਾਂਦਿਆਂ ਦੇ ਇਹਨਾਂ ਦੇ ਮੁਤਾਬਕ ਗਏ ਆ, ਤਾਂ ਵੀ ਉਹਨਾਂ ਤੇ ਅਤਿਆਚਾਰ ਹੋਇਆ, ਲਾਠੀ ਚਾਰਜ ਹੋਇਆ, ਬਹੁਤ ਜ਼ੁਲਮ ਕੀਤਾ ਇਹ ਹਰਿਆਣਾ ਸਰਕਾਰ ਨੇ ਔਰ ਸੈਂਟਰ ਸਰਕਾਰ ਦੀ ਸ਼ਹਿ ਤੇ ਕੀਤਾ ਹੈ। ਇਹ ਕੀ ਅਸੀਂ ਕਿਸਾਨ ਜਿਹੜੇ ਆ, ਜਿਹੜੇ ਅਸੀਂ ਅਨਾਜ ਪੈਦਾ ਕਰਦੇ ਆ, ਲੋਕਾਂ ਦਾ ਢਿੱਡ ਭਰਨ ਵਾਲੇ ਆ, ਕਿ ਜੇ ਅਸੀਂ ਦੇਸ਼ ਦਾ ਹਿੱਸਾ ਆ ਇਸ ਦਾ, ਤੇ ਅਸੀਂ ਆਪਣੀ ਰਾਜਧਾਨੀ ਵਿੱਚ ਨਹੀਂ ਪ੍ਰਵੇਸ਼ ਕਰ ਸਕਦੇ? ਜੇ ਅਸੀਂ ਆਪਣੀ ਰਾਜਧਾਨੀ ਵਿੱਚ ਪ੍ਰਵੇਸ਼ ਨਹੀਂ ਕਰ ਸਕਦੇ ਤਾਂ ਸਾਨੂੰ ਇਹ ਐਲਾਨ ਕਰ ਦੇਣ ਕਿ ਤੁਸੀਂ ਆਪਣੇ ਦੇਸ਼ ਦਾ, ਤੁਸੀਂ ਭਾਰਤ ਦਾ ਹਿੱਸਾ ਨਹੀਂ ਹੋ। ਅਸੀਂ ਆਪਣੇ ਦੇਸ਼ ਦਾ ਕੋਈ ਨਾਂ ਹੋਰ ਰੱਖ ਲਈਏ। ਜਦੋਂ ਅਸੀਂ ਇਹੋ ਜਿਹੀਆਂ ਗੱਲਾਂ ਆਉਂਦੀਆਂ, ਅਸੀਂ ਜਦੋਂ ਆਪਣਾ ਆਜ਼ਾਦੀ ਦੀ ਗੱਲ ਕਰਦੇ ਹਾਂ, ਫਿਰ ਸਾਨੂੰ ਅੱਤਵਾਦੀ ਦੱਸਿਆ ਜਾਂਦਾ। ਇਹ ਹੁਣ ਕਿੱਥੇ ਗਈਆਂ ਸੁਪਰੀਮ ਕੋਰਟਾਂ, ਕਿੱਥੇ ਗਏ ਇਹ ਸਾਡੇ ਦੇਸ਼ ਦੇ ਜਿਹੜਾ ਲੋਕਤੰਤਰ ਆ, ਜਾਂ ਸਾਡੇ ਦੇਸ਼ ਦਾ ਸੰਵਿਧਾਨ ਕਿੱਥੇ ਗਿਆ, ਜਿਹੜਾ ਸਾਨੂੰ ਸੰਵਿਧਾਨ ਅਨੁਸਾਰ ਜਿਹੜਾ ਇਹ ਦੇਸ਼ ਦਾ ਹਿੱਸਾ ਮੰਨਦਾ ਹੈ? ਅੱਜ ਸਾਨੂੰ ਰਾਜਧਾਨੀ ਵਿੱਚ ਜਾਣ ਨਹੀਂ ਦਿੱਤਾ ਜਾ ਰਿਹਾ। ਸੋ ਸਾਡੀ ਸੂਬਾ ਕਮੇਟੀ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਸੂਬਾ ਕਮੇਟੀ ਨੇ ਇਹ ਫੈਸਲਾ ਕੀਤਾ ਸੀ ਕਿ ਅੱਜ ਦੇ ਦਿਨ ਮੋਦੀ ਸਰਕਾਰ ਦਾ ਔਰ ਹਰਿਆਣਾ ਦੀ ਸਰਕਾਰ ਦੇ ਜਿਹੜੇ ਆ ਉਹ ਪੁਤਲੇ ਫੂਕੇ ਜਾਣ, ਵੱਧ ਤੋਂ ਵੱਧ ਮੁਜ਼ਾਹਰੇ ਕੀਤੇ ਜਾਣ। ਇਸ ਕਰਕੇ ਅਸੀਂ ਭਾਰਤੀ ਕਿਸਾਨ ਏਕਤਾ ਡਕੌਂਦਾ ਜ਼ਿਲ੍ਹਾ ਕਪੂਰਥਲਾ ਨੇ ਇਹ ਜਿਹੜਾ ਸੂਬਾ ਕਮੇਟੀ ਦਾ ਸਾਨੂੰ ਹੁਕਮ ਆਇਆ ਸੀ, ਉਹਦੇ ਮੁਤਾਬਕ ਅਸੀਂ ਉਹਦਾ ਅੱਜ ਮੋਦੀ ਸਰਕਾਰ ਦਾ ਤੇ ਹਰਿਆਣਾ ਸਰਕਾਰ ਦਾ ਪੁਤਲਾ ਫੂਕਿਆ ਜੀ।
ਜੋ ਕੁਝ ਵੀ ਸਾਡੇ ਪ੍ਰਧਾਨ ਜੀ ਨੇ ਦੱਸਿਆ, ਬਿਲਕੁਲ ਸੱਚ ਹੈ। ਔਰ ਕਿਹਾ ਜਾਂਦਾ ਕਿ ਵਰਲਡ ਦਾ ਸਭ ਤੋਂ ਵੱਡਾ ਲੋਕਤੰਤਰ ਜਿਹੜਾ ਇਹ ਹਿੰਦੁਸਤਾਨ ਹੈ। ਔਰ ਜੇ ਲੋਕਤੰਤਰ ਹੈ ਤਾਂ ਲੋਕਾਂ ਦੀ ਜਿਹੜੀ ਗੱਲ ਸੁਣੀ ਕਿਉਂ ਨਹੀਂ ਜਾਂਦੀ, ਜਾਂ ਲੋਕ ਆਪਣੀ ਆਜ਼ਾਦੀ ਦੇ ਨਾਲ ਕਿਤੇ ਵੀ ਜਾ ਕੇ ਉਹ ਗੱਲ ਕਿਉਂ ਨਹੀਂ ਕਰ ਸਕਦੇ? ਉਹਨਾਂ ਦੇ ਉੱਤੇ ਡਾਂਗਾਂ ਕਿਉਂ ਵਰ੍ਹਾਈਆਂ ਜਾਂਦੀਆਂ? ਉਹਨਾਂ ਦੇ ਉੱਤੇ ਗੋਲੀਬਾਰੀ ਕਿਉਂ ਕੀਤੀ ਜਾਂਦੀ ਹੈ? ਔਰ ਕਿਸਾਨਾਂ ਨੂੰ ਕਈਆਂ ਨੂੰ ਗੋਲੀ ਮਾਰ ਕੇ ਵੀ ਹਰਿਆਣਾ ਸਰਕਾਰ ਪਹਿਲਾਂ ਸ਼ਹੀਦ ਕਰ ਚੁੱਕੀ ਹੈ, ਹੁਣ ਵੀ ਉਹਨਾਂ ਦੀਆਂ ਉਹੀ ਕਰਤੂਤਾਂ ਹੈ। ਅੱਜ ਜੋ ਸਾਡਾ ਇਹ ਰੋਸ ਸੀਗਾ, ਉਹਦੇ ਵਿਰੁੱਧ ਸੀਗਾ। ਉਹਦੇ ਵਿੱਚ ਸਾਨੂੰ ਜਿਹੜਾ ਪਿੱਛੋਂ ਆਰਡਰ ਹੋਇਆ ਸੀਗਾ ਤੇ ਉਹ ਅਸੀਂ ਇੱਥੇ ਕਪੂਰਥਲਾ ਦਾਣਾ ਮੰਡੀ ਇਹ ਉਹਦਾ ਜਿਹੜਾ ਪੁਤਲਾ ਸਾੜਨ ਵਾਸਤੇ ਅੱਜ ਇਕੱਠੇ ਹੋਏ ਆ, ਉਹ ਪੁਤਲਾ ਸਾੜਿਆ ਗਿਆ। ਔਰ ਅਗਾਂਹ ਵੀ ਸਾਡੇ ਜਿੱਦਾਂ ਹੀ ਸਾਨੂੰ ਹੁਕਮ ਹੋਊਗਾ, ਅਸੀਂ ਜੇ ਉੱਥੇ ਜਾਣਾ ਵੀ ਹੋਇਆ ਬਾਰਡਰ ਤੇ, ਤਾਂ ਅਸੀਂ ਬਾਰਡਰ ਤੇ ਵੀ ਜ਼ਰੂਰ ਪਹੁੰਚਾਂਗੇ।
ਧੰਨਵਾਦ।